ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਲਿਆਏ ਆ ਜੀ ਸਬਜ਼ੀਆਂ ਦੇ ਗਾਰਡਨ 'ਚ। ਇੱਥੇ ਮਤਲਬ ਸਬਜ਼ੀਆਂ ਲਾਈਆਂ ਜਾਂਦੀਆਂ ਤੇ ਤੁਹਾਨੂੰ ਅੱਜ ਦਿਖਾਉਣੇ ਆ। ਆਹ ਦੇਖੋ ਜੀ, ਇਹ ਇਸ ਤਰ੍ਹਾਂ ਦੇ ਛਪਰਿਆਂ ਵਿੱਚ ਸਬਜ਼ੀਆਂ ਲਾਈਆਂ ਜਾਂਦੀਆਂ। ਆਹ ਦੇਖੋ ਜੀ, ਇਹ ਟਮਾਟਰ ਆ ਜੀ। ਨਸਲ ਤਾਂ ਹੁਣ ਤੁਸੀਂ ਦੱਸੋਗੇ ਕਮੈਂਟਾਂ ਵਿੱਚ ਵੀ ਕਿਹੜੀ ਨਸਲ ਆ ਇਹ। ਆਹ ਦੇਖੋ ਜੀ, ਇਦਾਂ ਟਮਾਟਰ ਲਾਏ ਜਾਂਦੇ ਇੱਥੇ। ਇਹ ਕਿਆਰੀਆਂ ਇਦਾਂ ਬਣਾ ਦਿੱਤੀਆਂ ਜਾਂਦੀਆਂ ਛਪਰੇ ਉੱਤੇ, ਇਦਾਂ ਪਲਾਸਟਿਕ ਦੇ ਬਣਾਏ ਜਾਂਦੇ ਆ। ਇਹਦੇ ਵਿੱਚ ਸਬਜ਼ੀ ਹੁੰਦੀ ਆ ਗਰਮੀ ਜਾਂ ਕੁਛ ਇਦਾਂ ਮੌਸਮ ਦੇ ਹਿਸਾਬ ਨਾਲ, ਤੇ ਛਪਰਿਆਂ ਵਿੱਚ ਹੁੰਦੀਆਂ ਇਹ ਸਬਜ਼ੀਆਂ। ਤੇ ਆਹ ਦੇਖੋ ਤੁਸੀਂ ਸਾਰੇ ਕਿੰਨੇ ਮਤਲਬ ਸਬਜ਼ੀ ਲੱਗੀ ਹੋਈ ਆ। ਤੇ ਅੱਗੇ ਵੀ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਸਬਜ਼ੀਆਂ ਲੱਗੀਆਂ। ਆਹ ਦੇਖੋ ਜੀ, ਥੋੜਾ ਜ਼ੂਮ ਕਰਕੇ ਦਿਖਾ ਦਿਓ ਟਮਾਟਰ। ਹੈ ਸਾਈਜ਼ ਇਹਨਾਂ ਦਾ ਬਿਲਕੁਲ ਛੋਟਾ ਆ, ਤੇ ਪਰ ਜਿਹੜੇ ਇੰਡੀਆ ਦੇ ਟਮਾਟਰ ਹੁੰਦੇ ਉਹਦੇ ਹਿਸਾਬ ਨਾਲ ਬਹੁਤ ਛੋਟੇ ਨੇ। ਤਾਂ ਫਿਰ ਵੀ ਦੇਖੋ ਫਲ ਫਰੂਟ ਦੇਖੋ ਤੁਸੀਂ ਕਿੰਨਾ ਲੱਗਦਾ ਇਹਨੂੰ। ਤੇ ਆਪਾਂ ਅਗਲੇ ਛਪਰੇ ਜਾਂਦੇ ਆ ਤੇ ਉਧਰ ਤੁਹਾਨੂੰ ਹੋਰ ਸਬਜ਼ੀ ਮਿਲੂਗੀ। ਤੇ ਪੂਰਾ ਮਤਲਬ ਏਰੀਆ ਸਬਜ਼ੀਆਂ ਨਾਲ ਆ। ਆਹ ਦੇਖੋ ਜੀ, ਇਹ ਮਿਰਚ ਆ ਜੀ, ਸ਼ਿਮਲਾ ਮਿਰਚ। ਤੇ ਇੱਧਰ ਆ ਕੇ ਥੋੜਾ ਆਹ ਦੇਖੋ ਜੀ, ਲੱਗੀਆਂ ਹੋਈਆਂ ਨੇ, ਬਿਲਕੁਲ ਛੋਟੀਆਂ ਨੇ ਅਜੇ। ਤੇ ਆਹ ਦੇਖੋ ਜੀ, ਸ਼ਿਮਲਾ ਮਿਰਚਾਂ ਪੂਰੀਆਂ ਲੱਗੀਆਂ ਨੇ, ਥੋੜਾ ਜ਼ੂਮ ਕਰਕੇ ਦਿਖਾ ਦਿਓ। ਇਹ ਦੇਖੋ ਜੀ, ਇੱਦਾਂ ਛਪਰਿਆਂ ਵਿੱਚ ਹੀ ਸਬਜ਼ੀ ਇੱਥੇ ਬਹਿਰੀਨ ਚ ਲਾਈ ਜਾਂਦੀ ਆ ਤੇ ਵਾਧੂ ਫਲ ਫਰੂਟ ਦਿੰਦੀ ਆ, ਮਤਲਬ ਕੋਈ ਘਾਟ ਨਹੀਂ ਰਹਿੰਦੀ ਇੰਨੀ। ਮੌਸਮ ਦੇ ਹਿਸਾਬ ਨਾਲ ਇਹ ਥੋੜੀ ਜਿਹੀ ਇਦਾਂ ਦੀ ਹੋ ਗਈ ਆ ਪੱਤੇ ਇਹਨਾਂ ਦੇ। ਤੇ ਆ ਵਿੱਚ ਮੂਲੀਆਂ ਪਹਿਲਾਂ ਲਾਈ ਗਈਆਂ ਸੀ, ਹੁਣ ਮੂੰਗਰੇ ਹੋਏ ਆ। ਤੇ ਅੱਗੇ ਆਪਾਂ ਚੱਲਦੇ ਆ ਤੇ ਇੱਥੋਂ ਰੋਕਦੇ ਥੋੜਾ ਜੀ। ਹਾਂਜੀ, ਤੁਹਾਨੂੰ ਆਪਾਂ ਇੱਥੇ ਦਿਖਾਉਂਦੇ ਆ ਜੀ, ਤੇ ਇੱਥੇ ਲਾਏ ਆ ਤੁਹਾਨੂੰ ਆਪਾਂ ਗਮਲੇ ਦਿਖਾਉਣ। ਇੱਕ ਤੋਂ ਇੱਕ ਉੱਤੇ ਟਿਕਾਏ ਗਏ ਆ ਇਸ ਤਰ੍ਹਾਂ, ਮਤਲਬ ਇਹ ਇੱਥੇ ਮਤਲਬ ਪਨੀਰੀ ਬੀਜੀ ਜਾਂਦੀ ਆ। ਆਹ ਦੇਖੋ, ਡ੍ਰਿਪਰ ਵੀ ਲਾਏ ਆ, ਟਿਪਕਾ ਟਿਪਕਾ ਇਹਨਾਂ ਨੂੰ ਪਾਣੀ ਮਤਲਬ ਜਿੰਨੀ ਲੋੜ ਆ ਓਨਾ ਜਾਊਗਾ। ਤੇ ਆ ਦੇਖੋ ਤੁਸੀਂ, ਇਸ ਤਰ੍ਹਾਂ ਇੱਥੇ ਪਨੀਰੀ ਬੀਜੀ ਜਾਂਦੀ ਆ। ਤੇ ਆਓ ਆਪਾਂ ਅਗਲੇ ਛੱਪਰੇ ਚੱਲਦੇ ਆ, ਅੱਗੇ ਕਿਹੜੀ ਸਬਜ਼ੀ ਲਾਈ ਆ। ਤੇ ਇਸ ਦੇ ਅੰਦਰ ਦੇਖੋ ਜੀ ਤੁਸੀਂ, ਖੀਰੇ ਲਾਏ ਗਏ ਆ। ਤੇ ਥੋੜਾ ਅੱਗੇ ਜਾ ਕੇ ਵਿੱਚ ਜਿੱਦਾਂ ਜ਼ੋਰ ਇਹਨਾਂ ਦਾ ਹੁੰਦਾ। ਬਹੁਤ ਜ਼ਿਆਦਾ ਹੁੰਦੀ ਆ ਅੰਦਰ, ਗਰਮੀ ਹੁਣ ਹੋਈ ਪਈ ਆ। ਤੇ ਆ ਦੇਖੋ ਜੀ, ਖੀਰਿਆਂ ਦੀ ਖੇਤੀ ਇਹਦੇ ਅੰਦਰ ਕੀਤੀ ਗਈ। ਇੱਧਰ ਦਿਖਾਓ ਥੋੜਾ, ਖੀਰੇ ਉਹ ਦੇਖੋ ਮਤਲਬ ਹੋਏ ਨੇ। ਤੇ ਸਾਰਾ ਇਹ ਖੀਰਿਆਂ ਦੀਆਂ ਵੇਲਾਂ ਆ, ਠੀਕ ਹੈ ਜੀ। ਇਹ ਤਾਰਾਂ ਨਾਲ ਇਦਾਂ ਬੰਨੀਆਂ ਹੋਈਆਂ ਨੇ ਤੇ ਡ੍ਰਿਪਰਾਂ ਰਾਹੀਂ ਇਹਨਾਂ ਨੂੰ ਪਾਣੀ ਦਿੱਤਾ ਜਾਂਦਾ ਆ, ਕੋਈ ਇਦਾਂ ਛੱਡਿਆ ਨਹੀਂ ਜਾਂਦਾ। ਤੇ ਅੱਗੇ ਆਪਾਂ ਤੁਹਾਨੂੰ ਇੱਧਰ ਦੇਖੋ ਜੀ, ਇਹ ਵੀ ਦੇਖੋ ਜੀ ਟਮਾਟਰ, ਇਹ ਹੋਰ ਨਸਲ ਆ, ਥੋੜਾ ਜ਼ੂਮ ਕਰਕੇ ਦਿਖਾ ਦਿਓ। ਆ ਦੇਖੋ ਜੀ, ਇਹ ਟਮਾਟਰ ਹੋਰ ਹਿਸਾਬ ਦਾ ਆ ਤੇ ਉਹ ਦੂਸਰੇ ਇਹਨੋਂ ਥੋੜੇ ਛੋਟੇ ਆ। ਤੇ ਦੇਖੋ ਜੀ, ਖੇਤੀ ਪੂਰੀ ਮੈਂ ਕਹਿੰਦਾ ਲਾਹੇਵੰਦ ਕੀਤੀ ਗਈ। ਦੇਖੋ ਜੀ, ਪੂਰੇ ਤਾਰਾਂ ਨਾਲ ਬੰਨ੍ਹ ਕੇ। ਤੇ ਇਸ ਤਰ੍ਹਾਂ ਦਾ ਸੁਝਾਅ ਆ ਜੀ, ਇੰਡੀਆ ਵੀ ਇਸ ਤਰ੍ਹਾਂ ਦੀ ਖੇਤੀ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ ਅੱਗੇ। ਤੇ ਹੋਰ ਵੀ ਬਹੁਤ ਅੱਗੇ ਛਪਰੇ ਲਾਏ ਗਏ ਇਹਨਾਂ ਨੇ ਸਬਜ਼ੀਆਂ ਦੇ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ, ਫਰੂਟ ਤੁਹਾਨੂੰ ਬਹਿਰੀਨ 'ਚ ਵੀ ਹੁਣ ਦੇਖਣ ਨੂੰ ਮਿਲਿਆ ਕਰਨਗੇ। ਤੇ ਅੱਗੇ ਤਾਂ ਮੇਰੇ ਹਿਸਾਬ ਨਾਲ ਆਪਾਂ ਆਹ ਦੇਖੋ ਜੀ, ਇਹਦੇ ਅੰਦਰ ਵੀ ਕੁਛ ਨਾ ਕੁਛ ਲਾਇਆ ਗਿਆ ਆ, ਸ਼ਾਇਦ ਵੇਲਾਂ ਆ। ਤੇ ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਇਸ ਤਰ੍ਹਾਂ ਦੇ ਛਪਰੇ ਮਤਲਬ ਇੱਥੇ ਤਿਆਰ ਕੀਤੇ ਜਾਂਦੇ ਆ। ਦੇਖੋ ਤੁਸੀਂ, ਅੱਗੇ ਵੀ ਬਹੁਤ ਸਾਰੇ ਹੋਰ ਵੀ ਰੈਡੀ ਆ। ਤੇ ਇਸ ਦੇ ਅੰਦਰ ਜੀ ਦੇਖੋ ਜੀ, ਵਿੱਚ ਬੰਦ ਮਿਸ਼ਰਣ ਸਬਜ਼ੀ ਲਾਈ ਗਈ ਆ, ਮਿਸ਼ਰਤ ਜਿਹਨੂੰ ਕਹਿੰਦੇ ਆ ਆਪਾਂ। ਪਹਿਲਾਂ ਬੰਦ ਗੋਭੀ ਆ ਤੇ ਨਾਲ ਹੀ ਕੱਦੂਆਂ ਦੀਆਂ ਵੇਲਾਂ ਨੇ। ਇਹ ਦੋਨੋਂ ਇੱਕ ਜਗ੍ਹਾ ਮਿਲਾ ਕੇ ਮਤਲਬ ਖੇਤੀ ਕੀਤੀ ਗਈ ਆ ਦੇਖੋ। ਤੇ ਅੱਗੇ ਤੁਹਾਨੂੰ ਹੋਰ ਵੀ ਆਪਾਂ ਦਿਖਾਵਾਂਗੇ, ਫਰੂਟਾਂ ਦੇ ਰੁੱਖ ਬਹੁਤ ਸਾਰੇ ਨੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਗਲੀ ਵੀਡੀਓ ਲਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।